Welcome to Punjab Knowledge Point. ਹਾਂਜੀ, ਆਪਣੀ gk ਦੀ ਸੀਰੀਜ਼ ਚੱਲਦੀ ਹੈ first in India the part 6। ਹਾਂਜੀ, ਸਟਾਰਟ ਕਰਦੇ ਹਾਂ ਕੁਐਸਚਨ। ਕਿਸ ਰਾਜ ਨੇ ਸਭ ਤੋਂ ਪਹਿਲਾਂ ਪੰਚਾਇਤੀ ਰਾਜ ਪ੍ਰਣਾਲੀ ਲਾਗੂ ਕੀਤੀ? ਹਾਂਜੀ, ਕਿਹੜਾ ਰਾਜ ਸੀ ਆਪਣਾ, ਕਿਹੜੀ ਸਟੇਟ ਸੀਗੀ ਜਿਹਨੇ ਸਭ ਤੋਂ ਪਹਿਲਾਂ ਪੰਚਾਇਤੀ ਸਿਸਟਮ ਸਟਾਰਟ ਕੀਤਾ? ਹਾਂਜੀ, ਦੋ ਆਨਸਰ ਇਹਦਾ। ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਰਾਜਸਥਾਨ। ਰਾਜਸਥਾਨ ਸਟੇਟ ਸੀ ਜਿਹਨੇ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਪੰਚਾਇਤੀ ਰਾਜ ਪ੍ਰਣਾਲੀ ਸਟਾਰਟ ਕੀਤੀ। ਇਹਦਾ ਜ਼ਿਲ੍ਹਾ ਸੀ ਨਾਗੌਰ। ਨਾਗੌਰ ਜ਼ਿਲ੍ਹਾ ਸੀ ਨਾਗੌਰ। ਕਦੋਂ ਕੀਤੀ ਸੀ ਸਟਾਰਟ ਇਹ? 2 ਅਕਤੂਬਰ 1959 ਈਸਵੀ ਦੇ ਵਿੱਚ ਇੱਥੇ ਪੰਚਾਇਤੀ ਰਾਜ ਪ੍ਰਣਾਲੀ ਸਟਾਰਟ ਹੋਈ ਸੀ। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ ਓਲੰਪਿਕ ਮੈਡਲ ਜੇਤੂ ਅੰਗਰੇਜ਼ਾਂ ਦੇ ਰਾਜ ਦੌਰਾਨ 1900 ਵਿੱਚ ਕੌਣ ਸੀ? ਹਾਂਜੀ, ਭਾਰਤ ਦਾ ਪਹਿਲਾ ਆਦਮੀ ਕੌਣ ਸੀਗਾ, ਵਿਅਕਤੀ ਕੌਣ ਸੀਗਾ ਜਿਹਨੇ ਮੈਡਲ ਜਿੱਤਿਆ ਓਲੰਪਿਕ ਦੇ ਵਿੱਚ? ਹਾਂਜੀ, ਇਹਦੇ ਬੀ ਆਪਸ਼ਨ ਆ ਨਾਰਮਨ ਰਿਚਰਡ। ਨਾਰਮਨ ਰਿਚਰਡ ਸੀਗਾ ਇਹ। ਇਹਨੇ 1900 ਦੇ ਵਿੱਚ ਜਿਹੜੀਆਂ ਓਲੰਪਿਕ ਹੋਈਆਂ ਪੈਰਿਸ ਦੇ ਵਿੱਚ, ਪੈਰਿਸ ਕਿਹਦੀ ਕੈਪੀਟਲ ਹੈਗੀ, ਰਾਜਧਾਨੀ ਹੈਗੀ ਫਰਾਂਸ ਦੀ, ਉੱਥੇ ਇਹਨੇ ਦੋ ਮੈਡਲ ਜਿੱਤੇ ਸੀਗੇ। ਠੀਕ ਹੈ ਜੀ, ਦੋ ਮੈਡਲ ਕਾਹਦੇ ਜਿੱਤੇ ਸੀਗੇ? ਚਾਂਦੀ ਦੇ, ਮੀਨਿੰਗ ਸਿਲਵਰ ਦੇ। ਠੀਕ ਹੈ ਜੀ, ਤੇ ਕਾਹਦੇ ਵਿੱਚ ਜਿੱਤੇ ਸੀ ਨੇ? ਦੌੜ ਦੇ ਵਿੱਚ ਨਾ, ਲੰਮੀ ਦੌੜ, ਦੌੜ ਲਾਈ ਦੀ ਨੇ, ਉਹਦੇ ਵਿੱਚ ਜਿੱਤੇ ਸੀਗੇ। ਨੈਕਸਟ ਕੁਐਸਚਨ ਕਰਦੇ ਹਾਂ। ਭਾਰਤ ਵਿੱਚ ਪਹਿਲਾ ਪਰਮਾਣੂ ਪ੍ਰੀਖਣ, ਫਸਟ ਨਿਊਕਲੀਅਰ ਟੈਸਟ ਕਿੱਥੇ ਕੀਤਾ ਗਿਆ? ਹਾਂਜੀ, ਇੰਪੋਰਟੈਂਟ ਹੈ ਇਹ। ਪਹਿਲਾ ਪਰਮਾਣੂ ਪ੍ਰੀਖਣ ਕਿੱਥੇ ਕੀਤਾ ਗਿਆ? ਕਿੱਥੇ ਕੀਤਾ ਗਿਆ ਇਹ? ਸੀ ਆਪਸ਼ਨ, ਪੋਖਰਨ ਦੇ ਵਿੱਚ। ਪੋਖਰਨ ਕਿੱਥੇ ਪੈਂਦਾ? ਰਾਜਸਥਾਨ 'ਚ ਹੋਇਆ ਸੀਗਾ। ਪਹਿਲਾ ਵੀ ਇੱਥੇ ਹੋਇਆ, ਦੂਜਾ ਵੀ ਪੋਖਰਨ 'ਚ ਹੋਇਆ ਸੀਗਾ ਨਾ। ਕਦੋਂ ਹੋਇਆ ਸੀ ਇਹ? ਹਾਂਜੀ, 18 ਮਈ 1974 ਈਸਵੀ ਦੇ ਵਿੱਚ ਪਹਿਲਾ ਆਪਣਾ ਪਰਮਾਣੂ ਪ੍ਰੀਖਣ ਕੀਤਾ ਗਿਆ ਪੋਖਰਨ ਦੇ ਵਿੱਚ। ਇਸ ਪ੍ਰੋਜੈਕਟ ਦਾ ਨਾਮ ਕੀ ਸੀਗਾ ਜਿਹੜਾ ਇਹਨਾਂ ਨੇ ਧਮਾਕਾ ਕੀਤਾ ਸੀ ਨਾ ਪਰਮਾਣੂ? ਉਹਦਾ ਨਾਮ ਸੀਗਾ ਕੋਡ ਤੇ ਦਾ ਸਮਾਈਲਿੰਗ ਬੁੱਧਾ। ਸਮਾਈਲਿੰਗ ਬੁੱਧਾ ਨਾਮ ਸੀਗਾ। ਪੇਪਰ ਕੁਐਸਚਨ ਆਇਆ ਵੀ ਕੀ ਨਾਮ ਸੀਗਾ ਜਦੋਂ ਫਸਟ ਨਿਊਕਲੀਅਰ ਟੈਸਟ ਕੀਤਾ ਗਿਆ? ਸਮਾਈਲਿੰਗ ਬੁੱਧਾ। 79 ਕੁਐਸਚਨ, ਭਾਰਤ ਦਾ ਪਹਿਲਾ ਰੱਖਿਆ ਮੰਤਰੀ ਕੌਣ ਸੀ? ਹਾਂਜੀ, ਭਾਰਤ ਦਾ ਡਿਫੈਂਸ ਮਿਨਿਸਟਰ ਕੌਣ ਸੀ ਪਹਿਲਾ? ਹਾਂਜੀ, ਦੇਖੋ, ਸਰਦਾਰ ਵੱਲਭ ਭਾਈ ਪਟੇਲ, ਬਲਦੇਵ ਸਿੰਘ, ਜਗਜੀਵਨ ਰਾਮ, ਡਾਕਟਰ BR Ambedkar. ਤੁਸੀਂ ਇਹਨਾਂ ਦੋ ਤਿੰਨ ਆਪਸ਼ਨਾਂ ਤੋਂ ਹੀ ਤੁਸੀਂ ਕਰ ਦਿਓ, ਰਿਜੈਕਟ ਕਰ ਦੋਗੇ, ਤਿੰਨੇ ਹੋ ਜਾਣ, ਇੱਕ ਰਹਿ ਗਿਆ। ਬੀ ਆਪਸ਼ਨ ਕਰੈਕਟ ਆਨਸਰ ਹੈ, ਬਲਦੇਵ ਸਿੰਘ।
ਬਲਦੇਵ ਸਿੰਘ ਸੀ ਜੋ ਆਪਣੇ ਪਹਿਲੇ ਡਿਫੈਂਸ ਮਿਨਿਸਟਰ ਬਣੇ। 80ਵਾਂ ਕੁਐਸਚਨ ਦੇਖਦੇ ਹਾਂ। ਪਹਿਲੀ ਭਾਰਤੀ ਮਹਿਲਾ ਜਿਸ ਨੇ ਅੰਟਾਰਕਟਿਕਾ ਦੀ ਯਾਤਰਾ ਕੀਤੀ ਹੈ, ਅੰਟਾਰਕਟਿਕਾ ਹੈ ਨਾ ਦੀ ਯਾਤਰਾ ਕੀਤੀ, ਪਹਿਲੀ ਭਾਰਤੀ ਮਹਿਲਾ ਕਿਹੜੀ ਸੀ ਉਹ? ਸੀ ਆਪਸ਼ਨ, ਮਿਹਿਰ ਮੂਸਾ। ਮਿਹਿਰ ਮੂਸਾ ਸੀ ਜਿਹਨੇ ਪਹਿਲੀ 1976 77 ਈਸਵੀ ਦੇ ਵਿੱਚ ਲਗਭਗ ਇਹਨਾਂ ਨੇ ਨਾ ਅੰਟਾਰਕਟਿਕਾ ਦੀ ਯਾਤਰਾ ਕੀਤੀ ਸੀ। ਨੈਕਸਟ ਕੁਐਸਚਨ, ਪਹਿਲਾ ਭਾਰਤੀ ਜਿਸ ਨੂੰ IAF ਵਿੱਚ Marshal of the Air Force ਦਾ ਅਹੁਦਾ ਮਿਲਿਆ। ਹਾਂਜੀ, Marshal of the Air Force ਦਾ ਅਹੁਦਾ ਕਿਸ ਨੂੰ ਮਿਲਿਆ ਸੀਗਾ? ਪਹਿਲਾ ਭਾਰਤੀ ਕਿਹੜਾ ਹੈਗਾ? ਹਾਂਜੀ, ਏ ਆਪਸ਼ਨ, ਅਰਜੁਨ ਸਿੰਘ। ਕਦੋਂ ਮਿਲਿਆ ਸੀਗਾ? 2002 ਦੇ ਵਿੱਚ। ਅਰਜੁਨ ਸਿੰਘ ਬਹੁਤ ਹੀ ਆਪਣੇ ਸੀਨੀਅਰ ਸੀਗੇ ਫੌਜ ਦੇ ਵਿੱਚ, ਉਹਨਾਂ ਮਿਲਿਆ ਸੀਗਾ Marshal of the Air Force। ਪਹਿਲੀ ਭਾਰਤੀ ਜਿਸ ਨੇ ਮਿਸ ਯੂਨੀਵਰਸ ਦਾ ਖਿਤਾਬ ਜਿੱਤਿਆ। ਹਾਂਜੀ, ਪਹਿਲੀ ਭਾਰਤੀ ਕਿਹੜੀ ਸੀ ਜਿਹਨੇ ਮਿਸ ਯੂਨੀਵਰਸ ਬਣੀ ਆਪਣੀ? ਇੰਪੋਰਟੈਂਟ ਹੈ ਇਹ, ਪੇਪਰ 'ਚ ਕਾਫੀ ਵਾਰ ਇਹ ਵੀ ਕੁਐਸਚਨ ਆਏਗਾ। ਹਾਂਜੀ, ਕੀ ਆਨਸਰ ਇਹਦਾ? ਸੀ ਆਪਸ਼ਨ, ਸੁਸ਼ਮਿਤਾ ਸੈਨ ਸਨ, ਜਿਨ੍ਹਾਂ ਨੇ ਮਿਸ ਯੂਨੀਵਰਸ ਦਾ ਖਿਤਾਬ ਜਿੱਤਿਆ। ਕਦੋਂ? 1994 ਈਸਵੀ ਦੇ ਵਿੱਚ। 1994 ਈਸਵੀ 'ਚ ਇਹਨਾਂ ਨੂੰ ਮਿਸ ਯੂਨੀਵਰਸ ਦਾ ਖਿਤਾਬ ਮਿਲਿਆ, ਸੁਸ਼ਮਿਤਾ ਸੈਨ ਨੂੰ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਰੇਡੀਓ ਟਰਾਂਸਮਿਸ਼ਨ ਸੇਵਾ, ਫਸਟ ਰੇਡੀਓ ਟਰਾਂਸਮਿਸ਼ਨ ਸਰਵਿਸ ਕਿੱਥੋਂ ਸ਼ੁਰੂ ਹੋਈ? ਹਾਂਜੀ, ਤੁਸੀਂ ਇਹਦਾ ਤੁੱਕਾ ਵੀ ਲਾ ਸਕਦੇ ਹੋ ਨਾ, ਜਦੋਂ ਕੋਈ ਵੀ ਆ ਜਾਏ ਪਹਿਲੀ ਕਿੱਥੋਂ, ਜ਼ਿਆਦਾਤਰ ਆਨਸਰ ਇਹਨਾਂ ਦਾ ਮੁੰਬਈ ਜਾਂ ਕਲਕੱਤਾ ਹੁੰਦਾ ਗਾ, ਤਾਂ ਇਹਦਾ ਆਨਸਰ ਹੈਗਾ ਗਾ ਮੁੰਬਈ। ਪਹਿਲੀ ਟਰਾਂਸਮਿਸ਼ਨ ਕਿੱਥੋਂ ਸਟਾਰਟ ਹੋਈ? ਮੁੰਬਈ। ਮੁੰਬਈ ਦੇ ਵਿੱਚ ਸਟਾਰਟ ਹੋਈ ਸੀਗੀ 1923 ਈਸਵੀ ਦੇ ਵਿੱਚ। ਨੈਕਸਟ ਕੁਐਸਚਨ, ਭਾਰਤ ਵਿੱਚ ਸਭ ਤੋਂ ਪਹਿਲਾ ਸੁਪਰੀਮ ਕੋਰਟ ਕਿਸ ਐਕਟ ਦੇ ਤਹਿਤ ਸਥਾਪਿਤ ਕੀਤਾ ਗਿਆ? ਹਾਂਜੀ, ਜਿਹੜਾ ਆਪਣਾ ਸੁਪਰੀਮ ਕੋਰਟ ਸੀਗਾ, ਆਪਣਾ ਸਭ ਤੋਂ ਪਹਿਲਾਂ ਕੋਰਟ ਸੀ ਨਾ, ਕਿਹੜੇ ਐਕਟ ਅਧੀਨ ਬਣਿਆ ਸੀ ਭਾਰਤ ਵਿੱਚ? ਹਾਂਜੀ, ਇਹਦਾ ਆਨਸਰ ਹੈਗਾ ਬੀ ਆਪਸ਼ਨ, ਰੈਗੂਲੇਟਿੰਗ ਐਕਟ 1773। Regulating act 1773 ਦੇ ਵਿੱਚ, 73 ਦੇ ਤਹਿਤ 1774 ਈਸਵੀ ਨੂੰ ਕੋਲਕਾਤਾ ਵਿਖੇ ਪਹਿਲਾ ਆਪਣਾ ਕੋਰਟ ਬਣਿਆ ਸੀਗਾ ਨਾ, ਸੁਪਰੀਮ ਕੋਰਟ ਬਣਿਆ ਸੀਗਾ। ਨੈਕਸਟ ਕੁਐਸਚਨ ਕਰਦੇ ਹਾਂ। ਸਾਹਿਤ ਅਕਾਦਮੀ ਅਵਾਰਡ ਜਿੱਤਣ ਵਾਲੀ ਪਹਿਲਾ ਵਿਅਕਤੀ ਜਾਂ ਪੰਜਾਬੀ ਲੇਖਕ ਕੌਣ ਸੀ? ਹਾਂਜੀ, ਸਾਹਿਤ ਅਕਾਦਮੀ ਅਵਾਰਡ ਕਿਸ ਨੂੰ ਮਿਲਿਆ ਪਹਿਲਾ? ਹਾਂਜੀ, ਪੰਜਾਬੀ ਲੇਖਕ ਕੌਣ ਸੀਗਾ? ਦੇਖੋ ਆਨਸਰ ਇਹਦਾ ਕੀ ਹੋਊਗਾ? ਏ ਆਪਸ਼ਨ, ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਨੂੰ 1956 ਈਸਵੀ ਦੇ ਵਿੱਚ ਉਹਨਾਂ ਦੀ ਰਚਨਾ ਸੀਗੀ ਸੁਨੇਹੜੇ।
ਸੁਨੇਹੜੇ ਲਈ ਇਹਨਾਂ ਨੂੰ ਮਿਲਿਆ ਸੀਗਾ ਸਾਹਿਤ ਅਕਾਦਮੀ ਅਵਾਰਡ। ਠੀਕ ਹੈ ਜੀ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਏਅਰਲਾਈਨ, ਫਸਟ ਏਅਰਲਾਈਨ ਕਿਹੜੀ ਸੀ? ਕਿਹੜੀ ਸੀ ਭਾਰਤ ਦੀ ਪਹਿਲੀ ਏਅਰਲਾਈਨ? ਹਾਂਜੀ, ਟਾਟਾ ਏਅਰਲਾਈਨ, JRD Tata ਨੇ ਬਣਾਈ ਸੀ ਇਹ, 1932 ਈਸਵੀ ਦੇ ਵਿੱਚ ਸਟਾਰਟ ਕੀਤੀ JRD Tata ਨੇ। ਕੀ ਨਾਮ ਸੀ? ਟਾਟਾ ਏਅਰਲਾਈਨ। ਬਾਅਦ 'ਚ ਇਹਦਾ ਨਾਮ ਬਦਲ ਕੇ ਕੀ ਬਣ ਗਿਆ ਸੀਗਾ? ਏਅਰ ਇੰਡੀਆ, ਠੀਕ ਹੈ ਜੀ। ਨੈਕਸਟ ਕੁਐਸਚਨ ਕਰਦੇ ਹਾਂ। ਪਹਿਲੀ ਭਾਰਤੀ ਮਹਿਲਾ ਡਾਕਟਰ, ਫਸਟ ਵੂਮਨ ਡਾਕਟਰ ਕੌਣ ਸੀ ਪਹਿਲੀ ਭਾਰਤ ਦੀ? ਹਾਂਜੀ, ਕਰੈਕਟ ਆਨਸਰ ਡੀ ਆਪਸ਼ਨ, ਉਪਰੋਕਤ ਏ ਐਂਡ ਬੀ, ਕਦੰਬਨੀ ਗਾਂਗੁਲੀ ਤੇ ਆਨੰਦੀ ਗੋਪਾਲ ਜੋਸ਼ੀ ਦੋਨੇ ਸਨ ਇਹਨਾਂ ਹੀ ਜੋ ਆਪਣੇ ਪਹਿਲੀ ਮਹਿਲਾ ਡਾਕਟਰ ਬਣੀਆਂ ਨੇ। ਹਾਂਜੀ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਚੀਫ ਜਸਟਿਸ ਜਿਸ ਨੇ ਰਾਸ਼ਟਰਪਤੀ ਐਕਟਿੰਗ ਪ੍ਰੈਜ਼ੀਡੈਂਟ ਵਜੋਂ ਸੇਵਾ ਨਿਭਾਈ। ਹਾਂਜੀ, ਪਹਿਲਾ ਚੀਫ ਜਸਟਿਸ ਕੌਣ ਸੀਗਾ ਜਿਸ ਨੇ ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ 'ਤੇ ਸੇਵਾ ਨਿਭਾਈ? ਹਾਂਜੀ, ਦੱਸੋ। ਹਾਂਜੀ, ਇਹਦਾ ਆਪਸ਼ਨ ਹੈ ਆਨਸਰ ਸੀ, ਜਸਟਿਸ ਐਮ ਹਿਦਾਇਤੁੱਲਾ। ਕਾਰਨ ਕੀ ਸੀਗਾ? 1969 ਈਸਵੀ ਦੇ ਵਿੱਚ ਜਿਹੜੇ ਆਪਣੇ ਰਾਸ਼ਟਰਪਤੀ ਸੀਗੇ, ਕੌਣ ਸੀ ਰਾਸ਼ਟਰਪਤੀ? ਡਾਕਟਰ ਜ਼ਾਕਿਰ ਹੁਸੈਨ। ਜ਼ਾਕਿਰ ਹੁਸੈਨ, ਉਹਨਾਂ ਦੀ ਡੈਥ ਹੋ ਜਾਂਦੀ ਹੈ ਅਤੇ ਜਿਹੜੇ ਆਪਣੇ ਉਪ ਰਾਸ਼ਟਰਪਤੀ ਸੀਗੇ, ਵਾਈਸ ਪ੍ਰੈਜ਼ੀਡੈਂਟ ਸੀਗੇ ਵੀ ਵੀ ਗਿਰੀ, ਉਹ ਦੇ ਗਏ ਸੀ ਅਸਤੀਫਾ। ਠੀਕ ਹੈ। ਜਦੋਂ ਅਸਤੀਫਾ ਦੇ ਜਾਂਦੇ ਨੇ ਤਾਂ ਐਕਟਿੰਗ ਕੋਈ ਤਾਂ ਕੋਈ ਪ੍ਰੈਜ਼ੀਡੈਂਟ ਬਣੂਗਾ, ਸਭ ਨੂੰ ਪਤਾ ਹੈਗਾ। ਜੇ ਰਾਸ਼ਟਰਪਤੀ ਨਹੀਂ ਹੈਗਾ ਤਾਂ ਕੌਣ ਪ੍ਰੈਜ਼ੀਡੈਂਟ ਬਣਦਾ? ਵਾਈਸ ਪ੍ਰੈਜ਼ੀਡੈਂਟ ਬਣਦਾ ਨਾ, ਉਪ ਰਾਸ਼ਟਰਪਤੀ। ਜੇ ਉਹ ਵੀ ਨਹੀਂ ਹੈਗਾ ਤਾਂ ਆਪਣਾ ਸੁਪਰੀਮ ਕੋਰਟ ਦਾ ਜੱਜ ਨਾ, CJI of India as a president work ਕਰਦਾ ਹੁੰਦਾ। ਤਾਂ ਆਪਣੇ ਜਿਹੜੇ ਜਸਟਿਸ ਐਮ ਹਿਦਾਇਤੁੱਲਾ ਸੀਗੇ, ਉਹ ਆਪਣੇ CJI ਸਨ ਆਪਣੇ ਉਸ ਸਮੇਂ। ਤਾਂ ਇਹਨਾਂ ਨੇ ਐਜ ਏ ਚੀਫ ਜਸਟਿਸ ਦੀ ਜਿਹੜੇ ਨੇ ਐਕਟਿੰਗ ਰਾਸ਼ਟਰਪਤੀ ਦੇ ਤੌਰ 'ਤੇ ਕੰਮ ਕੀਤਾ। ਨੈਕਸਟ ਕੁਐਸਚਨ, ਭਾਰਤ ਦੀ ਪਹਿਲੀ ਮਿਜ਼ਾਈਲ ਕਿਹੜੀ ਸੀ? ਹਾਂਜੀ, ਭਾਰਤ ਦੀ ਪਹਿਲੀ ਮਿਜ਼ਾਈਲ ਕਿਹੜੀ ਸੀਗੀ? ਹਾਂਜੀ, ਦੇਖੋ, ਕਰੈਕਟ ਆਨਸਰ ਬੀ ਆਪਸ਼ਨ, ਪ੍ਰਿਥਵੀ। ਪ੍ਰਿਥਵੀ ਮਿਜ਼ਾਈਲ 1988 ਦੇ ਵਿੱਚ ਇਹਦਾ ਪ੍ਰੀਖਣ ਕੀਤਾ ਗਿਆ ਸੀਗਾ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਸਮੁੰਦਰੀ ਜਹਾਜ਼, ਏਅਰਕ੍ਰਾਫਟ ਕੈਰੀਅਰ, ਹਾਂਜੀ, ਕਿਹੜਾ ਸੀਗਾ? ਕਿਹੜਾ ਸੀਗਾ? ਦੇਖੋ, B option, INS Vikrant 1961 ਦੇ ਵਿੱਚ। INS Vikrant 1961 ਦੇ ਵਿੱਚ ਇਹ ਇੰਗਲੈਂਡ, ਮਤਲਬ ਯੂਕੇ ਤੋਂ ਇਹਨਾਂ ਨੇ ਲੈਤਾ ਸੀ ਨਾ ਇਹ ਇੰਡੀਆ ਨੇ ਆਪਣੇ ਨੇ, ਤਾਂ ਆਪਣਾ ਪਹਿਲਾ ਇਹ ਏਅਰਕ੍ਰਾਫਟ ਕੈਰੀਅਰ ਬਣ ਗਿਆ INS Vikrant. ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਤੇ ਨੈਕਸਟ ਵੀਡੀਓ ਲਈ ਸਾਡੇ ਚੈਨਲ ਦੀ ਵੀਡੀਓ ਦੇਖਦੇ ਰਹੋ।